ਬੱਬੂ ਮਾਨ ਨੇ ਇਸ ਲੜਕੇ ਦਾ ਜ਼ਿਕਰ ਕੀਤਾ ਸੀ ਆਪਣੇ ਇੱਕ ਗਾਣੇ ਦੇ ਵਿੱਚ, ਜਿਸ ਗਾਣੇ ਦਾ ਨਾਮ ਸੀਗਾ ਗੂਗਲ ਬਾਬਾ, ਤੇ ਉਸ ਦੇ ਵਿੱਚ ਇਸ ਦਾ ਨਾਮ ਲਿਆ ਸੀਗਾ, "ਜਿਉਂਦਾ ਰਹਿ ਆਸਾਂਜੇ ਤੇਰਾ ਗਾਉਂਦਾ ਖੰਟੀਆ ਗਾਣੇ, ਮੇਰਾ ਗੂਗਲ ਬਾਬਾ ਜੀ ਕੁੱਲ ਦੁਨੀਆ ਦੀਆਂ ਜਾਣੇ।" ਕੌਣ ਆ ਇਹ ਜੂਲੀਅਨ ਅਸਾਂਜੇ, ਜਿਸ ਨੂੰ 5 ਸਾਲ ਦੀ ਸਜ਼ਾ ਹੋਈ ਸੀ ਯੂਕੇ ਦੇ ਵਿੱਚ ਤੇ ਇਹ ਥੋੜ੍ਹੇ ਦਿਨ ਪਹਿਲਾਂ ਹੀ ਜੇਲ੍ਹ ਦੇ ਵਿੱਚੋਂ ਰਿਹਾ ਹੋਇਆ ਆ? ਅਸਲ ਦੇ ਵਿੱਚ ਜੂਲੀਅਨ ਅਸਾਂਜੇ ਇੱਕ ਹੈਕਰ ਆ, ਬਹੁਤ ਤਕੜਾ, ਨੈਕਸਟ ਲੈਵਲ ਦਾ। ਜਿਹੜੀ ਮਰਜ਼ੀ ਤਕੜੀ ਵੈਬਸਾਈਟ ਹੋਵੇ, ਉਸ ਨੂੰ ਕਰੈਕ ਕਰਕੇ ਉਸ ਦੇ ਵਿੱਚੋਂ ਇਨਫੋਰਮੇਸ਼ਨ ਕੱਢਣਾ ਇਸ ਵਾਸਤੇ ਕੁਛ ਕੁ ਮਿੰਟਾਂ ਦਾ ਹੀ ਕੰਮ ਆ। ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਸੀ ਤੇ ਸ਼ੁਰੂ ਤੋਂ ਹੀ ਇੱਦਾਂ ਦੀ ਹੀ ਪੜ੍ਹਾਈ ਦੇ ਵਿੱਚ ਦਿਲਚਸਪੀ ਲਈ ਤੇ ਇਸ ਨੇ 2006 ਦੇ ਵਿੱਚ ਜਾ ਕੇ ਇੱਕ ਵੈਬਸਾਈਟ ਤਿਆਰ ਕੀਤੀ, ਜਿਸ ਦਾ ਨਾਮ ਇਸ ਨੇ ਰੱਖਿਆ ਵਿਕੀਲੀਕਸ, ਜਿਸ ਦੇ ਵਿੱਚ ਇਹ ਉਹ ਜਾਣਕਾਰੀਆਂ ਜਿਹੜੀਆਂ ਲੋਕਾਂ ਨੂੰ ਹੈਰਾਨ ਕਰ ਦੇਣ ਵਾਲੀਆਂ ਹੈਕ ਕਰ ਕਰਕੇ ਲਿਆਉਂਦਾ ਸੀ ਤੇ ਆਪਣੀ ਵੈਬਸਾਈਟ ਤੇ ਪਬਲਿਸ਼ ਕਰਦਾ ਸੀ ਕਿ ਜਦੋਂ ਲੋਕ ਪੜ੍ਹਦੇ ਸੀਗੇ ਉਹਨਾਂ ਜਾਣਕਾਰੀਆਂ ਨੂੰ ਤਾਂ ਲੋਕੀ ਹੈਰਾਨ ਹੁੰਦੇ ਸੀ। ਤੇ ਖਾਸ ਕਰਕੇ ਇਹ ਨਿਸ਼ਾਨਾ ਬਣਾਉਂਦਾ ਸੀਗਾ ਸਰਕਾਰਾਂ ਨੂੰ, ਵੱਖ-ਵੱਖ ਮੁਲਕਾਂ ਦੀਆਂ ਸਰਕਾਰਾਂ ਦੀਆਂ ਇਹ ਇਨਫੋਰਮੇਸ਼ਨਾਂ ਲੀਕ ਕਰਦਾ ਸੀ। ਜਿਵੇਂ ਇੰਡੀਆ ਬਾਰੇ ਵੀ ਇਸਨੇ ਕਾਫੀ ਇਨਫੋਰਮੇਸ਼ਨਾਂ ਲੀਕ ਕੀਤੀਆਂ, ਜਿਵੇਂ ਕਿ ਜਿਹੜੀ ਸਵਿਸ ਬੈਂਕ ਆ, ਉਸ ਦੇ ਵਿੱਚ ਕਾਲਾ ਧਨ ਕਿਹੜੇ-ਕਿਹੜੇ ਮੰਤਰੀਆਂ ਦਾ ਪਿਆ ਆ, ਤੇ ਇਰਾਕ ਦੀਆਂ ਬਹੁਤ ਇਨਫੋਰਮੇਸ਼ਨਾਂ ਲੀਕ ਕੀਤੀਆਂ, ਅਫਗਾਨਿਸਤਾਨ ਦੀਆਂ, ਖਾਸ ਕਰਕੇ ਅਮਰੀਕਾ ਦੀਆਂ। ਜਦੋਂ ਇਸਨੇ ਅਮਰੀਕਾ ਦੀਆਂ ਇਨਫੋਰਮੇਸ਼ਨਾਂ ਲੀਕ ਕੀਤੀਆਂ ਤੇ ਉਦੋਂ ਅਮਰੀਕਾ ਦੀ ਨਿਗਾਹ ਇਸ ਦੇ ਉੱਪਰ ਆ ਗਈ ਕਿ ਹੁਣ ਇਸ ਨੂੰ ਕਾਬੂ ਕੀਤਾ ਜਾਵੇ, ਨਹੀਂ ਤਾਂ ਇਹ ਖਰਾਬ ਕਰੂਗਾ। 2006 ਤੋਂ ਲੈ ਕੇ 2010 ਤੱਕ ਇਸ ਨੇ ਬਹੁਤ ਕੁਛ ਆਪਣੀ ਵੈਬਸਾਈਟ ਦੇ ਉੱਪਰ ਲਿਖਿਆ ਤੇ ਆਪਣੇ ਆਪ ਨੂੰ ਇਸ ਨੇ ਛੁਪਾ ਕੇ ਰੱਖਿਆ ਵੀ ਸਾਹਮਣੇ ਨਹੀਂ ਸੀ ਆਉਂਦਾ। ਲੋਕੀ ਇਸ ਦੇ ਗੱਲਾਂ ਦੇ ਵਿੱਚ ਇੰਟਰਸਟ ਲੈਂਦੇ ਸੀ ਤੇ ਵਿਦ ਪ੍ਰੂਫ ਇਹ ਆਪਣੀ ਵੈਬਸਾਈਟ ਦੇ ਉੱਪਰ ਪਾਉਂਦਾ ਹੁੰਦਾ ਸੀ ਸਾਰਾ ਕੁਝ ਲਿਖ ਕੇ। ਸੰਨ 2010 ਦੇ ਵਿੱਚ ਇਸ ਨੇ ਅਮਰੀਕਾ ਦੀ ਜਿਹੜੀ ਸੀਕ੍ਰੇਟ ਜਾਣਕਾਰੀ ਸੀਗੀ, ਇੱਕ ਵੀਡੀਓ ਜਿਹੜੀ ਆ ਉਹ ਆਪਣੀ ਵੈਬਸਾਈਟ ਦੇ ਉੱਪਰ ਪਾਈ, ਨਾਲ ਕੁਛ ਕੁ ਫੋਟੋਆਂ ਪਾਈਆਂ, ਜਿਸ ਦੇ ਵਿੱਚ ਇਸ ਨੇ ਦਿਖਾਇਆ ਕਿ ਵੀ ਕਿਵੇਂ ਅਮਰੀਕਾ ਦੇ ਫੌਜੀ ਇਰਾਕ ਦੇ 18 ਨੌਜਵਾਨਾਂ ਨੂੰ ਗੋਲੀਆਂ ਮਾਰ ਰਹੇ ਆ ਤੇ ਹੋਰ ਵੀ ਬਹੁਤ ਕੁਛ। ਉਸ ਅੱਧੇ ਘੰਟੇ ਤੋਂ ਵੱਧ ਦੀ ਵੀਡੀਓ ਸੀਗੀ ਜਿਸ ਦੇ ਵਿੱਚ ਇਨਫੋਰਮੇਸ਼ਨਾਂ ਸੀਗੀਆਂ। ਜਦੋਂ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਪੈ ਗਈ, ਵੈਬਸਾਈਟ ਤੇ ਆ ਗਈ, ਤੇ ਇੱਕਦਮ ਹਲਚਲ ਮਚ ਗਈ ਤੇ ਅਮਰੀਕਾ ਦੀ ਨਿਗਾਹ ਇਸ ਤੇ ਆ ਗਈ ਵੀ ਹੁਣ ਇਸ ਨੂੰ ਚੱਕਣ ਦਾ ਟਾਈਮ ਆ ਗਿਆ ਆ, ਇਦੋਂ ਪਹਿਲਾਂ ਇਹ ਹੋਰ ਇਨਫੋਰਮੇਸ਼ਨਾਂ ਲੀਕ ਕਰੇ। ਤਾਂ ਇਸ ਦੇ ਉੱਪਰ ਸਵੀਡਨ ਦੇ ਵਿੱਚ ਇੱਕ ਮਾਮਲਾ ਦਰਜ ਹੁੰਦਾ ਆ। ਦੋ ਔਰਤਾਂ ਇਸ ਦੇ ਉੱਪਰ ਇਲਜ਼ਾਮ ਲਾਉਂਦੀਆਂ ਨੇ ਉਹਨਾਂ ਦੇ ਨਾਲ ਜ਼ਬਰਦਸਤੀ ਦੇ ਬਲਾਤਕਾਰ ਦੇ, ਵੀ ਸਾਡੇ ਨਾਲ ਜੂਲੀਅਨ ਅਸਾਂਜੇ ਨੇ ਬਲਾਤਕਾਰ ਕੀਤਾ ਆ। ਪਰ ਜੂਲੀਅਨ ਅਸਾਂਜੇ ਉਸ ਟਾਈਮ ਸਵੀਡਨ ਦੇ ਵਿੱਚ ਮੌਜੂਦ ਨਹੀਂ ਸੀਗਾ, ਉਹ ਸੀਗਾ ਇੰਗਲੈਂਡ ਦੇ ਵਿੱਚ। ਉਸਨੇ ਉੱਥੋਂ ਹੀ ਬਿਆਨ ਦਿੱਤਾ ਆ ਕਿ ਜੋ ਕੁਝ ਹੋਇਆ ਆ ਉਹ ਮਰਜ਼ੀ ਨਾਲ ਹੋਇਆ, ਮੈਂ ਕਿਸੇ ਨਾਲ ਵੀ ਕੋਈ ਵੀ ਧੱਕਾ ਨਹੀਂ ਕੀਤਾ। ਕਿਹਾ ਜਾਂਦਾ ਕਿ ਇਸ ਚੀਜ਼ ਦੇ ਪਿੱਛੇ ਅਮਰੀਕਾ ਦਾ ਸਾਫ਼-ਸਾਫ਼ ਹੱਥ ਸੀਗਾ, ਉਹ ਇਸ ਇਨਸਾਨ ਨੂੰ ਕਾਬੂ ਕਰਨਾ ਚਾਹੁੰਦੇ ਸੀ, ਪਰ ਉਸ ਟਾਈਮ ਇਸ ਨੇ ਮੌਕਾ ਸਾਂਭ ਲਿਆ ਤੇ ਇਹ ਯੂਕੇ ਦੇ ਵਿੱਚ ਸੀਗਾ ਤੇ ਇਹ ਲੰਡਨ ਸ਼ਹਿਰ ਦੇ ਵਿੱਚ ਜਾ ਕੇ ਇਕਵਾਡੋਰ ਦੀ ਐਮਬੈਸੀ ਦੇ ਵਿੱਚ ਇਸ ਨੂੰ ਪਨਾਹ ਮਿਲ ਜਾਂਦੀ ਆ। ਯਾਨੀ ਕਿ ਸੰਨ 2012 ਦੀ ਇਹ ਗੱਲ ਹੈ। 2012 ਦੇ ਵਿੱਚ ਇਸ ਨੂੰ ਪਨਾਹ ਮਿਲਦੀ ਹੈ। ਤਕਰੀਬਨ 7 ਸਾਲ ਇਹ ਲੰਡਨ ਦੇ ਵਿੱਚ ਇਕਵਾਡੋਰ ਦੀ ਐਮਬੈਸੀ ਦੇ ਵਿੱਚ ਰਹਿੰਦਾ ਆ ਤੇ ਉਹ ਇਸ ਦੀ ਸਾਰੀ ਦੇਖਭਾਲ ਕਰਦੇ ਨੇ। ਤੇ ਉੱਥੇ ਇਹ 7 ਸਾਲ ਰਹਿਣ ਤੋਂ ਬਾਅਦ 2019 ਦੇ ਵਿੱਚ ਗੌਰਮੈਂਟ ਵੱਲੋਂ ਸਖਤ ਐਕਸ਼ਨ ਲਏ ਜਾਂਦੇ ਨੇ। ਯੂਕੇ ਦੀ ਗੌਰਮੈਂਟ ਵੱਲੋਂ ਕਿਹਾ ਜਾਂਦਾ ਕਿ ਅਮਰੀਕਾ ਨੇ ਪ੍ਰੈਸ਼ਰ ਬਣਾਤਾ ਸੀ ਯੂਕੇ ਦੇ ਉੱਪਰ ਕਿ ਤੁਸੀਂ ਗ੍ਰਿਫਤਾਰ ਕਿਉਂ ਨਹੀਂ ਕਰ ਰਹੇ। ਤਾਂ ਫਿਰ ਇਸ ਨੂੰ 2019 ਦੇ ਵਿੱਚ ਯੂਕੇ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਸ ਨੂੰ 5 ਸਾਲ ਜੇਲ੍ਹ ਦੇ ਵਿੱਚ ਰਹਿਣਾ ਪਿਆ ਤੇ ਹੁਣ ਇਸ ਨੂੰ ਰਿਹਾ ਕਰ ਦਿੱਤਾ ਗਿਆ ਆ ਤੇ ਇਸ ਨੂੰ ਹੁਕਮ ਦਿੱਤੇ ਨੇ। ਕੁਛ ਕਹਿੰਦੇ ਕਿ ਸਮਝੌਤਾ ਹੋਇਆ ਇਸ ਦਾ ਅਮਰੀਕਾ ਦੇ ਨਾਲ, ਤਾਂ ਇਸ ਨੂੰ ਛੱਡਿਆ ਗਿਆ ਆ ਤੇ ਉਸ ਨੂੰ ਇਹ ਕਿਹਾ ਗਿਆ ਵੀ ਹੁਣ ਤੂੰ ਕਿਤੇ ਨਹੀਂ ਜਾ ਸਕਦਾ, ਸਿਰਫ ਤੂੰ ਆਸਟ੍ਰੇਲੀਆ ਦੇ ਵਿੱਚ ਹੀ ਰਹਿਣਾ ਆ, ਜਿੱਥੋਂ ਦਾ ਇਹ ਜੰਮਪਲ ਆ। ਤੇ ਇਹ ਇਸ ਦੀ ਕਹਾਣੀ ਸੀਗੀ ਜੁਲੀਅਨ ਅਸਾਂਜੇ ਦੀ। ਇਸੇ ਕਰਕੇ ਖੰਟ ਵਾਲੇ ਮਾਨ ਨੇ ਇਸ ਦਾ ਜ਼ਿਕਰ ਕੀਤਾ ਸੀਗਾ, ਜਿਉਂਦਾ ਰਹੇ ਅਸਾਂਜੇ ਤੇਰੇ ਗਾਉਂਦਾ ਖੰਟੀਆ ਗਾਣੇ, ਮੇਰਾ ਗੂਗਲ ਬਾਬਾ ਜੀ ਕੁੱਲ ਦੁਨੀਆ ਦੀਆਂ ਜਾਣੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।